ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਤੋਕੇ ਪਹੁੰਚੇ ਆ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਨਜ਼ਦੀਕ ਇਹ ਪਿੰਡ ਰਤੋਕੇ। ਭਾਜੀ ਗੁਰਦਿਆਲ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਤੋਂ ਕੋਈ 5-6 ਦਿਨ ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀਗੀ। ਰੂਟੀਨ ਦੇ ਵਿੱਚ ਵੀਰ ਹੋਣੀ ਕੰਮ ਕਰਦੇ ਆ, ਠੀਕ ਆ ਜੀ। ਤੇ ਵੈਸੇ ਪਸ਼ੂ ਜਿਹੜੇ ਆ ਆਏ ਗਏ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਇਹ ਨਗ ਦਿਖਾਉਣੇ ਆ, ਠੀਕ ਆ ਜੀ, ਇੱਕ ਜਰਸੀ ਵੈੜ ਦਿਖਾਵਾਂਗੇ, ਸੱਜਰ ਬਿਲਕੁਲ ਤਾਜੀ ਸੂਈ ਆ। ਇੱਕ ਬੜੀ ਪਿਆਰੀ, ਬੜੇ ਵੀਰ ਸ਼ੌਂਕ ਰੱਖਦੇ ਆ, ਦੋਂਦੀ ਚੌਕੀ ਚੌਕੀ ਵੱਛੀ ਦਿਖਾਵਾਂਗੇ ਤੁਹਾਨੂੰ। ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ, ਟੁੱਕੀ ਆ ਤਿਆਰੀ ਦੇ ਵਿੱਚ। ਇੱਧਰ ਇੱਕ ਦੂਜੇ ਸੂਏ ਸੂਣ ਵਾਲੀ ਇੱਕ ਇਹ ਵੈੜ ਤੁਹਾਨੂੰ ਦਿਖਾ ਦਾਂਗੇ ਕਰੋਸ ਅੰਗ ਦੇ ਵਿੱਚ। ਇੱਕ ਬਹੁਤੇ ਵੀਰ ਮੰਗ ਡਿਮਾਂਡ ਕਰਦੇ ਰਹਿੰਦੇ ਵੀ ਵੱਛੀਆਂ ਚਾਹੀਦੀਆਂ ਨੇ, ਠੀਕ ਹੈ ਜੀ। HF breed ਦੇ ਵਿੱਚ ਇੱਕ ਵੱਛੀ ਬਹੁਤ ਸੋਹਣੀ ਆ, ਇਹ ਤੁਹਾਨੂੰ ਆਪਾਂ ਦਿਖਾ ਦਿਆਂਗੇ ਕਿੰਨੀ ਉਮਰ ਆ ਇਸ ਵੱਛੀ ਦੀ ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਤੋਕੇ ਕਰਨਾ ਹੀ ਆ। ਅੱਜ ਇੱਕ ਤਰੀਕ ਤੁਸੀਂ ਨੋਟ ਕਰ ਲਓ, 20 ਜਨਵਰੀ ਹੈ ਦੋਸਤੋ, ਤੇ ਸਮਾਂ ਤਕਰੀਬਨ ਕੋਈ 2 ਵਜੇ ਦਾ, 2:30 ਵਜੇ ਦਾ ਸਮਾਂ ਹੈ, ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਜਿਹੜਾ ਮੇਰਾ ਭਰਾ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ, ਆਪਣਾ ਹਰ ਵਾਰ ਬੇਨਤੀ ਰਿਕੁਐਸਟ ਕਰਦੇ ਆ ਸਾਰੇ ਵੀਰਾਂ ਨੂੰ ਵੀ ਬਿਲਕੁਲ ਟਿੱਪ ਕੇ ਤੇ ਸੂਏ ਸੂਏ ਪਸ਼ੂ ਨੂੰ ਬੇਸ਼ੱਕ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਉਹ ਤੁਸੀਂ ਆਪਣੀ ਤਸੱਲੀ ਯਕੀਨੀ ਬਣਾ ਲਿਆ ਕਰੋ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ ਭਾਜੀ ਗੁਰਦਿਆਲ ਸਿੰਘ ਉਹਨਾਂ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਗੁਰਦਿਆਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਕਾਇਮ ਸਿਹਤਾਂ?
ਕਾਇਮ ਕਾਇਮ ਵੀਰੇ, ਹੋਰ ਤੁਸੀਂ ਸੁਣਾਓ? ਠੀਕ ਠਾਕ ਆ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ। ਹਾਂਜੀ, ਹਾਂ ਠੀਕ ਠਾਕ ਆ ਜੀ।
ਚੜ੍ਹਦੀ ਕਲਾ ਹੀ ਚਾਹੀਦੀ, ਚੜ੍ਹਦੀ ਕਲਾ ਹੀ ਚਾਹੀਦੀ ਆ।
ਹਾਂ, ਹੋਰ ਵਧੀਆ ਭਾਜੀ, ਚੱਲੀ ਜਾਂਦੇ ਕੰਮ ਕਾਰ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬੜੀ ਕਿਰਪਾ ਬਾਬੇ ਦੀ। ਹਾਂਜੀ, ਚੱਲੀ ਜਾਂਦਾ।
ਚਲੋ ਸ਼ੁਕਰ ਮਾਲਕ ਦਾ ਇਸੇ ਤਰ੍ਹਾਂ ਵੀਰ।
ਹਾਂਜੀ
ਆਪਾਂ ਪਿੱਛੇ ਜੇ ਵੀਰ ਵੀਡੀਓ ਪਾਈ ਸੀ, ਹੋ ਗਏ ਹਫਤਾ 7 ਕੁ ਦਿਨ ਹੋ ਗਏ ਸ਼ਾਇਦ,
ਹਾਂਜੀ ਹਾਂਜੀ, ਵੇਖ ਗਿਆ ਵੀਰੇ, ਵੇਖ ਗਿਆ ਸਾਰਾ ਮਾਲ।
ਵੇਖ ਗਿਆ ਸੀ ਮਾਲ ਸਾਰਾ, ਪੰਜ ਚਾਰ ਕੁ ਨਗ ਦਿਖਾਏ ਸੀ ਆਪਾਂ ਜਦੋਂ।
ਹਾਂਜੀ ਹਾਂਜੀ, ਵੇਖ ਗਿਆ ਵੀਰੇ ਮਾਲ ਸਾਰਾ ਵੇਖ ਗਿਆ।
ਠੀਕ ਆ ਜੀ, ਠੀਕ ਆ।
ਹਾਂਜੀ,
ਅੱਜ ਮੈਨੂੰ ਲੱਗਦਾ ਅੱਜ ਬੜੀਆਂ ਚੰਗੀਆਂ ਵੱਛੀਆਂ ਲਿਆ ਕੇ ਪੇਸ਼ ਕਰਤੀਆਂ ਜੇ, ਬਹੁਤ ਖੂਬਸੂਰਤ ਆ।
ਬਹੁਤ ਚੰਗੀਆਂ ਵੀਰੇ, ਬਹੁਤ ਚੰਗੀਆਂ ਅੱਜ ਤੇ। ਹਾਂਜੀ ਹਾਂਜੀ
ਆਹ ਜਿਹੜੀ ਵਿੱਚ ਵੱਛੀ ਇੱਕ ਤੋਹਫਾ ਕੱਢਣੀ, ਬੁਲਬੁਲ ਦਾ ਬੱਚਾ ਹੀ ਆ, ਜਿਵੇਂ ਬਹੁਤੇ ਵੀਰ ਮੰਗ ਕਰਦੇ ਆ ਨਾ।
ਹਾਂਜੀ ਵੀਰੇ, ਬੜੀ ਬਹੁਤ ਸੁਥਰੀ ਹੈ ਵੱਛੀ।
ਹਾਂ, ਮੈਨੂੰ ਤਾਂ ਹੈ ਵੀ ਚੌਕੀ ਕੀ ਦੱਸਣ ਡਏ ਜੇ।
ਹਾਂਜੀ ਹਾਂਜੀ ਹਾਂਜੀ, ਚੌਕੀ ਹੈ, ਚੌਕ ਦੇ ਚੁੱਕਦੀ ਦੰਦ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ,
ਬਹੁਤ ਪਿਆਰੀ ਵੱਛੀ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ ਦੂਜੇ ਨੰਬਰ ਤੇ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਜੁੜੇ ਰਹੋ। ਪਹਿਲੇ ਨੰਬਰ ਤੋਂ ਸ਼ੁਰੂਆਤ ਇੱਕ ਬੜੀ ਖੂਬਸੂਰਤ ਚੰਗੀ ਜਰਸੀ ਬਰੀਡ ਦੀ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਥੋਂ ਸ਼ੁਰੂਆਤ ਕਰਦੇ ਆ। ਵੀਰ ਗੁਰਦਿਆਲ ਸਿੰਘ ਜੀ, ਇਹਦੀ ਕੀ ਡਿਟੇਲ ਆ ਪੂਰੀ?
ਇਹਨੂੰ ਵੀਰੇ ਦੂਜੇ ਸੂਏ ਸੂਈ ਆ।
ਹਾਂਜੀ,
ਇਹਨੂੰ ਸੂਈ ਨੂੰ ਅੱਜ ਛੇਵਾਂ ਜਾਂ ਸੱਤਵਾਂ ਦਿਨ ਆ ਇਹਨੂੰ ਅੱਜ ਸੂਈ ਨੂੰ।
ਠੀਕ ਹੈ ਜੀ,
ਨਾੜੂ ਨਾਲ ਆ ਬੱਚੇ, ਮਗਰ ਵੱਛੀ ਆ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਵੱਛੀ ਆ, ਬਹੁਤ ਚੰਗੀ ਵੱਛੀ।
ਮਗਰ ਵੀ ਵੱਛੀ ਆ ਗਈ ਆ। ਠੀਕ ਹੈ ਜੀ।
ਵੱਛੀ ਬਹੁਤ ਦਿਖਾ ਲਓ ਆਵੇ,
ਲਓ ਜੀ, ਠਾ ਦਿਓ ਮਾੜਾ, ਠਾ ਦਿਓ ਬੱਚਾ। ਲਓ ਜੀ, ਮਗਰ ਵੱਛੀ ਆ ਗਈ ਹੈ ਦੋਸਤੋ, ਠੀਕ ਹੈ ਜੀ। ਤੇ ਇਹ ਵਾਧੇ ਵਾਲਾ ਸੌਦਾ ਹੋ ਜਾਂਦਾ ਜਦੋਂ ਮਗਰ ਵੱਛੀ ਆ ਜਾਵੇ, ਭਰਾ ਬੜੇ ਸ਼ੌਂਕ ਨਾਲ ਤਿਆਰ ਕਰ ਲੈਂਦੇ ਆ। ਨਾੜੂਆ ਨਾਲ ਆ ਬੱਚੇ ਦੇ, ਕੋਈ 5-6 ਦਿਨ ਹੀ ਹੋ ਗਿਆ ਜੀ।
ਨਾੜੂ ਨਾਲ ਆ ਵੀਰੇ। ਹਾਂਜੀ,
ਲਓ ਜੀ, 5-6 ਦਿਨਾਂ ਦੀ ਸੂਈ ਆ, ਠੀਕ ਆ ਜੀ। ਅੱਛਾ ਵੀਰ ਗੁਰਦਿਆਲ, ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਐ ਤਾਂ ਵੀਰੇ 16 ਆਪਾਂ ਜਿਹੜਾ ਲੀਟਰ ਮਾਰ ਕੇ ਦਵਾਂ 16 ਲੀਟਰ ਹੋਊ।
16 ਲੀਟਰ ਜਿਹੜਾ ਪੂਰਾ ਹਾਜ਼ਰ ਆ ਬਿਲਕੁਲ ਹੁਣ।
ਹਾਂਜੀ, ਜਿਹੜਾ ਵੀਰੇ ਆਪਾਂ ਚੋ ਕੇ 2 ਟਾਈਮ 3 ਟਾਈਮ ਭਾਵੇਂ ਕੋਈ ਚੁਆਈ ਕਰ ਲੇ, ਜਿਹੜਾ ਆਪਾਂ ਮਿਣ ਦੇਣਾ ਲੀਟਰ। ਹਾਂਜੀ,
ਲਓ ਵੀ ਦੋਸਤੋ, 16 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਬਹੁਤ ਘੱਟ ਚਲੋ ਵਹਿੜਾਂ ਆਉਂਦੀਆਂ, ਜਦੋਂ ਆਪਾਂ 16 18 ਲੀਟਰ ਵਾਲੀ ਵਹਿੜ ਦੀ ਗੱਲ ਕਰੀਏ ਤੇ ਬੜੀਆਂ ਟਾਮੀਆਂ ਟੱਲੀਆਂ ਨਿਕਲਦੀਆਂ ਨੇ। ਵੈਸੇ ਤਾਂ 10 11 ਲੀਟਰ ਵਾਲੀਆਂ ਉਹ ਹਿਮਾਚਲ ਦੀਆਂ ਜਰਸੀਆਂ ਤੁਸੀਂ ਆਪਾਂ ਵੇਖਦੇ ਰਹਿੰਦੇ ਆ। ਬਾਕੀ ਨਾੜਾਂ ਨੂੜਾਂ ਹਵਾਨੇ ਚੱਡੇ ਤੇ ਤੁਸੀਂ ਚੈੱਕ ਕਰੋ, ਬਹੁਤ ਸੋਹਣੀਆਂ ਵੇਲ ਹਵਾਨੇ ਚੱਡੇ ਦੇ ਉੱਪਰ ਆ ਤੇ ਥਣ ਹੱਥੀ ਮੁੱਠੀ ਵਾਲਾ। ਤੇ ਚੋਣ ਜਾਣ ਦੀ ਵੀਰੇ ਪੂਰੀ ਖਰੀ ਹੈ ਫਿਰ।
ਬਹੁਤ ਵਧੀਆ ਚੋਣ ਚਾਣ ਵੀਰੇ, ਕੋਈ ਭੂਰ ਛਿੱਟਾ ਨਹੀਂ।
ਆ
ਹਾਂਜੀ, ਬਹੁਤ ਵਧੀਆ ਚੁਆਈ ਹੈ।
ਠੀਕ ਆ ਜੀ।
ਹਾਂਜੀ, ਨਿੱਚਰ ਚੁਆਈ
ਲਓ ਵੀ ਭਰਾਵੋ, ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਚੈੱਕ ਕਰਾਉਣੇ ਆ। ਲਾਲ ਰੰਗ ਦੇ ਵਿੱਚ ਆ, ਜਿਵੇਂ ਬਦਾਮੀ ਰੰਗ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਦੂਜਾ ਸੂਆ ਵਹਿੜ ਆ ਤੇ 16 ਲੀਟਰ ਇਹਦੇ ਥੱਲੇ ਹੁਣ ਹਾਜ਼ਰ ਜਿਹੜਾ ਤੁਸੀਂ ਚੋ ਲੈਣਾ। ਇਧਰ ਬਾਹਰ ਲੰਮਾ ਤੋੜ ਕੇ ਆਪਾਂ ਤੁਹਾਨੂੰ ਇੱਕ ਵਾਰੀ ਚਲਾ ਕੇ ਬਾਹਰ ਕੱਢ ਕੇ ਦਿਖਾਉਣੇ ਇਹਨੂੰ। ਆਹ ਕਰੋ ਚੈੱਕ ਜੀ।
ਸਹਿ ਨਾ ਸਹੀ ਵੀਰੇ।
ਕੋਈ ਨਹੀਂ, ਜਾਣ ਦੇ ਬੱਚਿਓ ਤੇ ਇੱਕ ਵਾਰੀ ਆ ਲੈ, ਠੀਕ ਹੈ ਜੀ। ਸੋ ਵੱਛੀ ਮਗਰ ਇਹਦੇ, ਠੀਕ ਹੈ ਜੀ। ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ ਤੁਹਾਨੂੰ। ਲਿਓ ਮੋੜ ਕੇ, ਲਿਓ ਲਿਓ ਮੋੜ ਕੇ ਲਿਓ। ਠੀਕ ਆ ਜੀ, ਠੀਕ ਆ ਜੀ। ਲਓ ਜੀ, ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੈੱਕ ਕਰੋ, ਠੀਕ ਆ ਜੀ। ਸੋ ਪਿਓਰ ਜਰਸੀ ਆ, ਬਿਲਕੁਲ ਛੋਟਾ ਕੰਨ, ਬੋਦੀ ਵਾਲੀ।
ਸੀਲ ਸਾਹਿਬ ਬਹੁਤ ਆ ਵੀਰੇ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਭਾਵੇਂ ਆਵੇ, ਥੱਲੇ ਬੈਠੇ ਰਹੋ ਇਦਾਂ ਹੀ, ਇਦਾਂ ਹੀ ਇਹਦੇ ਥੱਲੇ ਭਾਵੇਂ ਬਹਿ ਜਾਓ।
ਹਾਂਜੀ ਹਾਂਜੀ, ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ, ਬਹੁਤ ਠੰਡੀ।
ਹੈ ਠੰਡੀ ਧੀਰੀ ਆ। ਸੋ ਨਾਰਮਲੀ ਕਿਸੇ ਭੈਣ ਨੇ ਚਵਾਈ ਕਰਨੀ ਆ, ਆਰਾਮ ਨਾਲ ਤੁਸੀਂ ਚਵਾਈ ਕਰ ਸਕਦੇ ਹੋ। ਅੱਛਾ ਵੀਰ ਗੁਰਦਿਆਲ, ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਦੇ ਵੀਰੇ ਹੁਣ ਤੁਹਾਨੂੰ ਪਤਾ ਵੀ ਇਹੋ ਜਿਹੀਆਂ ਜਰਸੀਆਂ ਦਾ ਰੇਟ ਹੀ ਪਰੇ ਹੋਇਆ ਪਿਆ ਵਾ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂਗਾ।
ਹਾਂਜੀ, ਉਹ ਤੇ ਲੱਖ ਲੱਖ ਵੀ ਕਰੀ ਜਾਂਦੇ, ਲੱਖੋਂ ਬਾਹਰ ਵੀ ਕਰੀ ਜਾਂਦੇ ਆ।
ਹਾਂਜੀ ਹਾਂਜੀ,
ਆਪਾਂ ਜਾਇਜ਼ ਲਈਏ, ਜਾਇਜ਼ ਦਿਆਂਗੇ।
ਹਾਂ ਬਿਲਕੁਲ।
ਹਾਂਜੀ, ਆਪਾਂ ਵੀਰੇ ਇਹਦੇ 70,000 ਚ ਮਾਨਤਾਨ ਕਰਾਂਗੇ।
70,000 ਚੋਂ।
ਹਾਂਜੀ ਹਾਂਜੀ,
ਠੀਕ ਆ ਜੀ, ਠੀਕ ਆ, ਬੰਨ ਦਿਓ ਜੀ, ਬੰਨ ਦਿਓ। ਲਓ ਵੀ 70,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਵੱਛੀ ਚੰਗੀ ਆ, ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਆ, ਕਰਮਾਂ ਵਾਲੀ, 16 ਕਿਲੋ ਤੇ ਚੱਲਣ ਡਈ ਆ। ਅੱਗੇ ਮੇਰਾ ਭਰਾ ਸੇਵਾ ਚੰਗੀ ਕਰੂਗੀ ਕਿਸੇ ਵੀਰ ਦੀ, 16 ਤੋਂ ਪਲੱਸ ਜਿੰਨਾ ਮਰਜ਼ੀ ਦੁੱਧ ਚੋਲਿਓ, ਠੀਕ ਆ। ਇਸ ਵਕਤ 16 ਕਿਲੋ 70,000 ਦੇ ਵਿੱਚੋਂ ਮਾਨਤਾਨ। ਇੱਧਰ ਵੱਛੀ ਫਿਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਇੱਕ ਚੌਗੀ ਹੈ ਮੂੰਹੋਂ। ਗੁਰਦਿਆਲ ਵੀਰ, ਚੌਗੀ ਹੈ ਮੂੰਹੋਂ ਇਹ?
ਚੌਗੀ ਆ ਵੀਰੇ, ਚੌਕ ਦੇ ਦੰਦ ਚੁੱਕਦੀ ਆ।
ਚਾਰ ਦੰਦ। ਠੀਕ ਆ ਜੀ,
ਹਾਂਜੀ, ਆਪਾਂ ਦੰਦ ਵੀ ਵਿਖਾ ਦਾਂਗੇ ਤੇ ਕੋਈ ਚੱਕਰ ਨਹੀਂ।
ਠੀਕ ਆ ਜੀ। ਲਓ ਦੋਸਤੋ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤੇ ਮੂੰਹੋਂ ਦੰਦੀ ਚੌਗੀ ਆ, ਚੌਕ ਦੇ ਦੰਦ ਹਜੇ ਚੱਕਣੇ ਸਟਾਰਟ ਕੀਤੇ ਆ, ਚੁੱਕਦੀ ਪਈ ਆ, ਠੀਕ ਆ।
ਹਾਂਜੀ,
ਤੇ ਆਹ ਜਿਹੜਾ ਤੁਸੀਂ ਥਣ ਲੇਵਾ ਇੱਕ ਵਾਰੀ ਵੇਖੋ। ਲੈ ਜੂ ਦਿਨ ਅਜੇ?
ਦਿਨ ਵੀਰੇ ਲੈ ਜੂ, 10 ਦਿਨ ਲੈ ਜੂ ਮੇਰੇ ਹਿਸਾਬ ਨਾਲ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲੈ ਜੂਗੀ ਅਜੇ ਦਿਨ, ਬਣੂਗੀ ਚੰਗੀ ਵੱਛੀ।
ਬਹੁਤ ਚੰਗੀ ਬਣੂਗੀ ਵੀਰੇ।
ਆ ਲਓ ਵੀ ਭਰਾਵੋ, ਚੌਗੀ ਵੱਛੀ ਆ, ਪਲੂਣ ਪਹਿਲਾ ਸੂਆ ਸੂਣਾ। ਖੋਲ ਕੇ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ। ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਕੱਦ ਵੀ ਵੱਡਾ। ਆਪ ਤੁਸੀਂ ਵੇਖ ਲਓ, ਠੀਕ ਆ ਜੀ। ਇੱਕ ਜਿਹੜੀ ਪੰਜਾਬ ਵਾਲੀ ਜਰਸੀ ਆਪਾਂ ਤੁਹਾਨੂੰ ਦਿਖਾਈ, ਉਹਦੇ ਨਾਲੋਂ ਵੀ ਪਲੱਸ ਹਾਈਟ ਆ ਵੱਛੀ ਦੀ। ਸੋ ਪਹਿਲਾ ਸੂਆ ਸੂਣਾ ਇਹਨੇ ਕਰਮਾਂ ਵਾਲੀ ਨੇ। ਟਿੱਪਣ ਤੋਪਣ ਆਈ ਵਧੀਆ ਵੀਰ ਜੀ।
ਬਹੁਤ ਵਧੀਆ ਵੀਰੇ, ਆਪਾਂ ਪੂਰੀ ਤਸੱਲੀ ਕੀਤੀ, ਜਿਹਨੇ ਲੈ ਕੇ ਜਾਣੀ ਉਹ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ। ਲਿਓ ਜੀ, ਮੋੜ ਦੋ। ਲਓ ਜੀ, ਬਹੁਤ ਪਿਆਰੀ ਵੱਛੀ ਹੈ, ਠੀਕ ਆ ਜੀ। ਸੋ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਦਿਨ ਲੈ ਜੂ ਅਜੇ, ਠੀਕ ਆ ਜੀ। ਜਿੰਨੇ ਦਿਨ ਵੀ ਲੈ ਜਾਓ ਓਨੇ ਚੰਗੇ, ਬਣ ਥਣ ਚੰਗੀ ਜਾਊਗੀ ਥੱਲਿਓਂ। ਸੋ ਹਫਤਾ ਖੰਡ ਵੀ ਕੱਢ ਸਕਦੀ ਹੈ ਨਾਰਮਲ। ਠੀਕ ਹੈ, ਲਿਆਓ ਜੀ, ਲਿਓ, ਲੈ ਜਾਓ। ਠੀਕ ਹੈ। ਅੱਛਾ ਗੁਰਦਿਆਲ ਵੀਰੇ, ਇਹਦੀ ਡਿਮਾਂਡ ਫਿਰ ਕੀ ਰਹੂਗੀ?
ਡਿਮਾਂਡ ਵੀਰੇ ਵੱਛੀ ਜਿੰਨੀ ਸੁਥਰੀ ਆ ਨਾ, ਜਿੰਨਾ ਮਰਜ਼ੀ ਮੁੱਲ ਕਰੀ ਜਾਈਏ।
ਹਾਂਜੀ,
ਆਪਾਂ ਵੀਰੇ ਇਹਦਾ 55,000 ਚੋਂ ਮਾਣ ਤਾਨ ਕਰਾਂਗੇ।
55 ਚੋਂ।
ਹਾਂਜੀ
ਠੀਕ ਹੋ ਜਾਊਗਾ ਖੁੱਲਾ ਡੁੱਲਾ ਆ ਕਰਦੇ ਆ ਜੀ।
ਹਾਂਜੀ, ਕਰ ਦਿਆਂਗੇ। ਹਾਂਜੀ।
ਲਓ ਵੀ, ਬੜੀ ਪਿਆਰੀ ਵੱਛੀ ਹੈ ਦੋਸਤੋ, ਸਾਫ ਸੁਥਰੀ ਹੈ, ਠੀਕ ਹੈ ਜੀ। ਬਾਕੀ ਫੈਸ਼ਨ ਫੂਸ਼ਨ ਤੁਸੀਂ ਦੇਖ ਹੀ ਲਿਆ, ਸਟੇਟ ਪਟਾ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ, ਠੀਕ ਹੈ ਜੀ, ਓਨਰ ਮਾਲਕ ਨੇ, ਵਪਾਰੀ ਭਰਾਵਾਂ ਨੇ ਆਪਣੀ ਤਸੱਲੀ ਕਰਕੇ ਮਾਲ ਖਰੀਦਿਆ, ਸੋਨੇ ਵਰਗਾ ਮਾਲ ਆ। ਆਪਣੇ ਕੋਈ ਮੇਰਾ ਵੀਰ ਥੱਲੇ ਬਹਿ ਕੇ ਆਪਣੀ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅੱਗੇ ਨੈਕਸਟ ਇੱਧਰ ਆ ਜਾਈਏ ਤੇ ਇੱਕ ਹੋਰ ਵਾਰ ਤੁਹਾਨੂੰ ਦਿਖਾਉਣੇ ਆ। ਇਹ ਕਿੰਨਵਾਂ ਸੂਆ ਸੂੰਦੀ ਵੀਰ?
ਇਹ ਵੀਰੇ ਦੂਜੇ ਸੂਏ ਸੂਣਾ ਨੇ।
ਦੂਸਰਾ ਸੂਆ, ਕ੍ਰੋਸ ਅੰਗ ਦੇ ਵਿੱਚ ਹੈ ਨਾ ਇਹ ਵੀ।
ਹਾਂਜੀ ਹਾਂਜੀ ਹਾਂਜੀ, ਜਰਸੀ HF ਦੀ ਕ੍ਰਾਸ ਆ ਗਈ।
ਆ ਸਮਾਂ ਲੈਂਦੀ ਹੈ ਜੀ, ਹਨਾ?
ਹਾਂਜੀ ਵੀਰੇ, ਇਹ ਕੋਈ 10-15 ਦਿਨ ਲੈ ਜਾਣੇ ਚਾਹੀਦੇ ਨੇ।
ਠੀਕ ਹੈ ਜੀ। ਲਓ ਵੀ 10-15 ਕੁ ਦਿਨ ਆਈਡੀਆ ਦੋਸਤੋ, ਇਹ ਵੱਛੀ ਵੀ ਲੈ ਜਾਊਗੀ। ਥਣ ਵੈਸੇ ਹੱਥੀ ਮੁੱਠੀ ਵਾਲਾ, ਨੋਕ ਵਾਲਾ ਥਣ ਆ, ਠੀਕ ਆ ਜੀ। ਸੋ ਢਿੱਲ ਢੁੱਲ ਬਹੁਤ ਹੈ, ਠੰਡੀ ਧੀਰੀ ਆ।
ਬਹੁਤ ਢਿੱਲਾ ਢੁੱਲਾ ਵੀਰੇ, ਢਿੱਲਾ ਬਹੁਤ ਆ ਜੀ ਆਵੇ, ਢਿੱਲਾ ਢੁੱਲਾ ਬਹੁਤ ਹੈ ਜੀ।
ਆ ਹਾਂ, ਲਓ ਜੀ, ਆ ਹੈ ਠੰਡੀ ਧੀਰੀ ਆ।
ਇਹ ਬਹੁਤ ਬਾਨਾ ਵੱਛੀ ਨੇ ਜੀ ਤੇ। ਹਾਂਜੀ
ਇਹ ਵੀ ਦੋਸਤੋ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਦੂਜਾ ਸੂਆ ਇਸ ਵੈੜ ਨੇ ਸੂਣਾ। ਵੈਸੇ ਕੱਦ ਕਾਠ ਮੀਡੀਅਮ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ, ਕ੍ਰੋਸ ਅੰਗ ਆ, HF ਦਾ ਤੇ ਕੋਈ ਜਰਸੀ ਦਾ ਕ੍ਰੋਸ ਮੰਨ ਲਿਓ, ਠੀਕ ਹੈ ਜੀ।
ਖੋਲ।
ਇਧਰ ਬਾਹਰ ਕੱਢ ਕੇ ਦਿਖਾਉਣੇ ਆ, ਹੈ ਕ੍ਰੋਸ ਅੰਗ ਦੇ ਵਿੱਚ ਹੀ ਆ। ਐ ਨੂੰ ਤੋੜਦੇ ਆ ਜੀ, ਐ ਨੂੰ ਤੋੜਦੇ ਆ, ਕੱਚੇ ਰਸਤੇ ਤੋੜਦੇ ਆ ਜੀ, ਸੌਖਾ ਤੁਰ ਪੂ ਪਸ਼ੂ। ਹਾਂ, ਆਹ ਦੇਖੋ ਜੀ, ਅਜੇ ਬਣ ਥਣ ਚੰਗੀ ਜਾਊਗੀ ਥੱਲਿਓਂ, ਠੀਕ ਆ ਜੀ, ਅਜੇ ਸਮਾਂ ਲੈਂਦੀ ਆ। ਸੋ ਜਿੰਨਾ ਕੁ ਲੈ ਤੇ ਉਨਾ ਹੀ ਚੰਗਾ, ਹਫਤਾ ਖੰਡ ਮੰਨ ਕੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ। ਥਣ ਲੰਬਾ ਵੈੜ ਦਾ, ਬਾਕੀ ਵਜਨ ਵੁਜਨ ਪੂਰਾ, ਠੀਕ ਆ ਜੀ। ਸੋ ਰੰਗ ਪ੍ਰਿੰਟ ਬਹੁਤ ਸੋਹਣਾ। ਹਾਂ, ਮੋੜ ਲਿਓ ਬਈ, ਮੋੜ ਲਿਓ। ਚੰਗੀ ਆ। ਹਾਂ, ਲੈ ਜਾਓ। ਹਾਂ, ਲੈ ਜਾਓ ਬਸ, ਲੈ ਜਾਓ, ਘਰੇ ਲੈ ਚੱਲੀਏ, ਕੋਈ ਗੱਲ ਨਹੀਂ, ਵਾਧੂ ਆ। ਠੀਕ ਹੈ ਜੀ। ਅੱਛਾ ਵੀਰ ਗੁਰਦਿਆਲ, ਕੀ ਮੰਗ ਡਿਮਾਂਡ?
ਡਿਮਾਂਡ ਵੀਰੇ ਚਲੋ ਅੱਜ ਦੇ ਹਿਸਾਬ ਨਾਲ ਕਰੀਏ, ਹੁਣ ਜੇ ਤੇ ਤਿਆਰ ਹੋ ਗਏ ਵੈੜ ਤੇ ਜਿੰਨੀ ਮਰਜ਼ੀ ਕਰ ਲਈਏ।
ਹਾਂਜੀ।
ਹੁਣ 8-10 ਦਿਨਾਂ ਨੂੰ ਤੇ ਜੇ ਤਿਆਰ ਹੋ ਗਈ ਫਿਰ ਤੇ ਡਿਮਾਂਡ ਇਹਦੀ ਵੱਖਰੀ ਹੋਣੀ।
ਚਲੋ ਉਦੋਂ ਤਾਂ ਹੋਰ ਮੁੱਲ ਹੋ ਜਾਊਗਾ।
ਹਾਂਜੀ ਹਾਂਜੀ। ਅੱਜ ਵੀਰੇ ਇਹਦਾ 60,000 ਚੋਂ ਆਪਾਂ ਮਾਣ ਤਾਨ ਕਰ ਦਾਂਗੇ।
60,000 ਚੋਂ?
ਹਾਂਜੀ।
ਕੋਈ ਲੈ ਤੇ ਹੁਣ ਮੌਕੇ ਤੇ ਦੱਸਣੀ ਚਾਹੁੰਦੇ ਹੋਵੋ ਐਂਡ ਤੋਂ ਐਂਡ?
ਵੀਰੇ 57,000 ਦੀ ਦੇ ਦਿਆਂਗੇ ਆਪਾਂ।
57 ਦੀ?
ਹਾਂਜੀ ਹਾਂ ਨਹੀਂ।
ਠੀਕ ਆ ਜੀ।
ਫਿਰ ਇਹ ਚੋਂ ਬਸ ਐਵੇਂ ਛੋੜ ਛੱਪਾ ਹੀ ਹੋਣਾ।
ਲਓ ਵੀ ਵੈੜ ਚੰਗੀ ਹੈ ਦੋਸਤੋ, ਖੁੱਲਣਾ ਖੱਲਣਾ ਚੰਗਾ ਥੱਲਿਓਂ ਕਰਮਾਂ ਵਾਲੀ ਨੇ, ਠੀਕ ਆ ਜੀ। ਕੋਈ 5-7 ਦਿਨਾਂ ਦੇ ਵਿੱਚ ਅੱਜ ਹੋਰ ਤੇ ਭਲਕ ਹੋਰ, ਠੀਕ ਆ ਜੀ। ਦਿਨੋਂ ਦਿਨ ਜਿਹੜੀ ਤਿਆਰੀ ਦੇ ਵਿੱਚ ਜੁਟੀ ਜਾਊਗੀ ਕਰਮਾਂ ਵਾਲੀ ਤੇ 57,000 ਦੇ ਵਿੱਚ ਮਿਲ ਜੂਗੀ ਐਂਡ ਤੋਂ ਐਂਡ ਤੁਹਾਨੂੰ ਕਸਰਾਂ ਕੁਸਰਾਂ ਪੂਰੀਆਂ ਕੱਢ ਕੇ। ਸੋ ਵੱਛੀ ਚੰਗੀ ਆ। ਇੱਧਰ ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ ਆਪਾਂ, ਠੀਕ ਆ ਜੀ। ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਆਪਾਂ ਪਾਈ ਸੀ ਖੀਰੀ ਵੱਛੀ ਸੀ ਉਹ ਵੀ।
ਹਾਂਜੀ ਵੀਰੇ, ਇੱਕ ਪਾਈ ਖੀਰੀ, ਉਹ ਵੀ ਵੇਗੀ, ਸੇਲ ਹੋ ਗਈ।
ਆਹ ਨਾ ਚੰਗੀ ਚੰਗੀ ਸੀ ਵੱਛੀ, ਵੱਛੀ ਇਹ ਵੀ ਬ੍ਰਾਂਡ ਹੀ ਹੈ ਪੂਰਾ ਕੇ।
ਹਾਂਜੀ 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 ਹਾਂਜੀ। ਬੱਚੀ ਬਹੁਤ ਚੰਗੀ ਹੈ ਜੀ।
ਅੱਛਾ, ਕੋਈ ਉਹਦਾ ਪਿਛਲਾ ਕੋਈ ਰਿਕਾਰਡ ਕੋਡ ਵੀ ਪਤਾ ਜਿੱਥੋਂ ਆਈ ਹੈ?
ਇਹਦਾ ਵੀਰੇ ਟੀਕੇ ਦਾ ਰਿਕਾਰਡ ਨਹੀਂ ਆਪਾਂ ਕਹਿ ਸਕਦੇ, ਤੇ ਇਹਦੀ ਮਾਂ ਦਾ ਰਿਕਾਰਡ ਜਿਹੜਾ 30-32 ਕਿਲੋ ਦਾ।
30-32 ਕਿਲੋ।
ਹਾਂਜੀ।
ਨਹੀਂ, ਵੱਛੀ ਵੇਖਣ ਦੇ ਵਿੱਚ ਵੀ ਲੱਗਣ ਡਈ ਹੈ।
ਲਈ ਛੇੜ ਚੋਂ। ਹਾਂ, ਛੇੜ ਚੋਂ ਲਈ ਆ ਵੱਛੀ।
ਚੰਗੀ ਹੈ। ਹਾਂ, ਉਮਰ ਹੋਊਗੀ ਸਾਲ ਦੇ ਅੰਦਰ ਬਾਰੀ ਕਿਵੇਂ?
ਵੀਰੇ 7-8 ਮਹੀਨੇ ਦੱਸੀ ਉਹਨਾਂ ਨੇ।
7-8 ਮਹੀਨਿਆਂ ਦੀ, ਹਜੇ ਸਾਲ ਦੇ ਨੇੜੇ ਤੇੜੇ ਨਹੀਂ ਗਈਗੀ, ਕਿਉਂਕਿ 7-8 ਕੁ ਮਹੀਨੇ ਉਮਰ ਹਜੇ ਪਏ ਆ 5-4 ਮਹੀਨੇ, ਫਿਰ ਸਾਲ ਪੂਰਾ ਹੋਊਗਾ।
ਹਾਂਜੀ ਹਾਂਜੀ। ਨਹੀਂ, ਸਾਲ ਦੀ ਨਹੀਂ ਗਈ, ਸਾਲ ਦੀ ਨਹੀਂ, 7-8 ਮਹੀਨੇ ਉਮਰ ਹੈ। ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਆ, ਚਾਰੇ ਥਣ ਹੈ।
ਚਾਰੇ ਥਣ ਜੀ, ਕੋਈ ਫੋੜ ਛਾਂਗ ਨਹੀਂ।
ਆਹ ਦੇਖੋ। ਆਹ ਦੇਖੋ।
ਵੱਛੀ ਨਹੀਂ, ਉਹ ਲਈ ਨਹੀਂ ਸੁਥਰੀ ਹੈ ਨਾ।
ਹਾਂ, ਆਹ ਵੇਖੋ, ਬੜਾ ਵਧੀਆ ਨਖੇੜ ਨਖੂੜ ਦੇ ਵਿੱਚ ਥਣ।
ਬਹੁਤ ਵਧੀਆ, ਬਹੁਤ ਵਧੀਆ ਵੀਰੇ, ਹੁਣੇ ਝੋਲੀ ਵਿਖਾਉਣ ਡਈ ਵੱਛੀ ਦੀ।
ਹਾਂ, ਚੰਗੀ ਹੈ। ਲਓ ਵੀ, ਬੜੀ ਪਿਆਰੀ ਵੱਛੀ ਹੈ ਦੋਸਤੋ, ਉੱਪਰੋਂ ਬਿਲਕੁਲ ਠੀਕ ਆ ਜੀ। ਜੇ ਆਪਾਂ ਬੋਨ ਦੀ ਗੱਲ ਕਰੀਏ, ਬਹੁਤ ਸਟੇਟ ਉੱਪਰੋਂ।
ਬਹੁਤ ਚੰਗੀ, ਜੇ ਪਿੱਠ ਪੁੱਠ ਦਾ ਹਿਸਾਬ ਲਾਈਏ ਤਾਂ ਬਹੁਤ ਜ਼ਿਆਦਾ ਚੰਗੀ ਵੱਛੀ ਹੈ।
ਹਾਂ, ਸਟੇਟ ਉੱਪਰੋਂ ਬਿਲਕੁਲ ਪਲੀ ਕੁਲੀ ਚੰਗੀ ਆ, ਚੰਗੀ ਹੈ।
ਹਾਂਜੀ ਹਾਂਜੀ, ਬਿਲਕੁਲ ਪੱਧਰ ਆਇਆ ਵੇਖੋ,
ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਆਹ ਦੇਖੋ ਜੀ।
ਕੰਨ ਕੁੰਨ ਬੂਥੀ ਵੱਲੋਂ ਬਹੁਤ ਜ਼ਿਆਦਾ ਚੰਗੀ ਵੱਛੀ।
ਹਾਂ, ਠੀਕ ਆ, ਚੰਗੀ ਹੈ ਵੱਛੀ। ਇਹਦਾ ਵੀਰ ਕਿੰਨਾ ਮੁੱਲ, ਕਿੰਨੇ ਦੀ ਦੇ ਦਈਏ ਅੱਜ?
ਮੁੱਲ ਵੀਰ ਇਹਦਾ 15,000 ਰੁਪਇਆ, ਹਾਂ ਨਾ ਹੀ 15,000 ਦੀ ਦੇ ਦਾਂਗੇ।
15,000 ਦੀ।
ਹਾਂਜੀ, ਬਹੁਤ ਚੰਗੀ ਵੱਛੀ ਹੈ ਵੀਰ।
ਠੀਕ ਹੈ ਜੀ।
ਮੁੱਲ ਜੇ ਵੱਛੀ ਦਾ ਹਿਸਾਬ ਲਾਈਏ ਤਾਂ ਮੁੱਲ ਬਹੁਤ ਜਾਇਜ਼ ਆਪਾਂ ਇਸੇ ਕਰਕੇ ਕੀਤਾ।
ਬਿਲਕੁਲ ਨਹੀਂ, ਵੱਛੀ ਵਿੱਚ ਤਾਂ ਕੋਈ ਸ਼ੱਕ ਨਹੀਂ। ਹਾਂ, ਵੱਛੀ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ ਹਾਂਜੀ,
ਵੱਛੀ ਪੂਰੇ ਕਰੈਕਟਰ ਕਰੂਕਟਰ ਬਹੁਤ ਜ਼ਿਆਦਾ ਵਧੀਆ ਚੰਗੇ ਆ।
ਬਹੁਤ ਵਧੀਆ ਵੀਰੇ।
ਲਓ ਵੀ ਭਰਾਵੋ, ਇਹ ਵੱਛੀ ਆ, ਠੀਕ ਆ ਜੀ। 15,000 ਵੀਰ ਗੁਰਦਿਆਲਾਂ ਦਾ ਵੀ ਆਪਾਂ 15,000 ਦੀ ਦਵਾਂਗੇ। ਸੋ ਵੱਛੀ ਪਸੰਦ ਆਉਣ ਵਾਲੀ ਸ਼ੈ ਆ ਮੇਰਾ ਭਰਾ। ਤਕਰੀਬਨ 5-6 ਮਹੀਨੇ ਕੋਈ ਕਿਸੇ ਭਰਾ ਨੇ ਚੰਗੀ ਫੀਡਿੰਗ ਕਰ ਲਈ, ਚੰਗੀ ਪਰਵਰਿਸ਼ ਕਰ ਲਈ, ਠੀਕ ਆ ਜੀ, ਤੇ AI ਦੇ ਬਿਲਕੁਲ ਕਾਬਲ ਹੋ ਜਾਣਾ ਇਹਨੇ ਕਰਮਾਂ ਵਾਲੀ ਨੇ, ਠੀਕ ਹੈ। ਇਹਦੇ ਵਿੱਚ ਹੀ ਹਫਤਾ ਹਫਤਾ ਸਮਾਂ ਇਹਨਾਂ ਦਾ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਓ। ਇੱਕ ਜਰਸੀ ਚੰਗੇ ਦੁੱਧ ਤੇ ਚੱਲਣ ਡਈ ਹੈ, ਕੋਈ 16 ਕੁ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ ਅੱਜ ਪੰਜਾਂ ਚੌਂ ਪੰਜਾਂ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ। ਤੇ ਵੀਰ ਗੁਰਦਿਆਲ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਵੀਰੇ 78146 15268।
ਹਾਂਜੀ, ਠੀਕ ਹੈ ਜੀ। ਹੋਰ ਕੋਈ ਗੱਲਬਾਤ ਵੀਰੇ?
ਬਸ ਵੀਰੇ ਆਪਾਂ ਤੇ ਇਹੋ ਕਹਿੰਦੇ ਆ ਵੀ ਜਿਹੜਾ ਕੋਈ ਆਵੇ ਭੈਣ ਭਰਾ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ
ਤੇ ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਤੁਹਾਨੂੰ ਪਤਾ ਵੀ ਆਪਣੇ ਕੋਲ ਜੋ ਆਪਾਂ ਵੀਡੀਓ ਦੇ ਵਿੱਚ ਦੱਸੀਏ ਉਹ 101% ਹੀ ਹੁੰਦਾ ਵਾ। ਆਪਾਂ ਕਦੀ ਝੂਠ ਅਪਰਾਧ ਵਾਲਾ ਕੰਮ ਨਹੀਂ ਰੱਖਿਆ।
ਸਹੀ ਹੋ ਗਿਆ ਜੀ, ਬਿਲਕੁਲ
ਹਾਂਜੀ ਹਾਂਜੀ, ਇਹ ਨਹੀਂਗਾ ਵੀ ਦੱਸੀ ਕੁਛ ਜਾਈਏ ਨਿਕਲੇ ਕੁਛ ਜਾਵੇ।
ਨਿਕਲੇ ਕੁਛ।
ਹਾਂਜੀ ਹਾਂਜੀ, ਉਹ ਨਹੀਂ ਕੰਮ ਹੈਗਾ ਆਪਣੇ।
ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਤਸੱਲੀ ਤੁਸੀਂ ਕਰਨੀ ਹੈ, ਠੀਕ ਹੈ ਜੀ। ਵੀਰ ਗੁਰਦਿਆਲ ਦੀਆਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਏਰੀਏ ਦੇ ਵਿੱਚ ਵੀ ਭੈਣ ਭਰਾ ਸਾਰੇ ਮੰਨਦੇ ਆ, ਠੀਕ ਹੈ ਜੀ। ਜੋ ਕੁਝ ਤੁਹਾਨੂੰ ਥੱਲੇ ਦੱਸਿਆ ਉਹ ਮੌਜੂਦਾ ਟਾਈਮ ਨਿਕਲੂਗਾ 100% ਆ। ਆਨਲਾਈਨ ਜਿਹੜਾ ਭਰਾ ਕੋਈ ਸੌਦਾ ਕਰਨਾ ਚਾਹੁੰਦਾ ਤੇ ਜਿਹਨੇ ਧਿਆਨ ਕੇ ਤਸੱਲੀ ਕਰ ਲੈਣੀ ਆ, ਸੋ ਉਹ ਆਪਦੀ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ, ਉਹ ਉਹਨੇ ਬਖੂਬੀ ਨਿਭਾ ਹੀ ਲੈਣੀ ਆ। ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।